ਕਿ ਸਾਡੇ ਬੇਰੁਜ਼ਗਾਰ ਅਧਿਆਪਕ 5994 ਜਦੋਂ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਜਾਂਦੇ ਨੇ ਤੇ 5-5 ਦਿਨ ਇਹਨਾਂ ਨੂੰ, 5 ਰਾਤਾਂ 6 ਦਿਨ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੱਟ ਕੇ ਆਏ ਨੇ। ਜੇ ਗੱਲ ਕਰਦੇ ਆ ਸਿੱਖਿਆ ਕ੍ਰਾਂਤੀ ਦੀ, ਸਕੂਲਾਂ ਦੇ ਵਿੱਚ ਹਜੇ ਸਕੂਲ ਖਾਲੀ ਪਏ ਨੇ। ਕਈ ਵਾਰੀ ਕਹਿ ਜਾਂਦੇ ਆ ਸਰਪਲਸ ਹੋ ਗਏ। ਅਸੀਂ ਬਾਈ ਨੇਮ ਐਕਸਲ ਲਿਸਟ ਕੱਢ ਕੇ ਵੀ ਪੰਜਾਬ ਸਰਕਾਰ ਨੂੰ ਪੇਸ਼ ਕਰਨ ਦੇ ਤੇ ਸਾਡੇ ਨਾਲ ਬਾਈ ਟਾਕ ਗੱਲ ਕਰਨ ਤਾਂ ਸਕੂਲ ਖਾਲੀ ਪਏ ਆ ਜੀ ਅਜੇ ਸਕੂਲ। ਇਹ ਗੱਲ ਕੋਈ ਨਹੀਂ ਹੈਗੀ ਕਿ ਸਕੂਲ ਅਸੀਂ ਇਹਨਾਂ ਨੇ ਸਰਪਲਸ ਕਰਤੇ, ਉਹ ਸਿਰਫ ਹੋਰਡਿੰਗਾਂ ਦੇ ਵਿੱਚ ਹੁੰਦਾ ਜੀ।
ਸਰ।
5994 ਪੋਸਟਾਂ ਸੀ, ਉਹਦੇ ਵਿੱਚੋਂ ਸਿਰਫ 2500 ਬੰਦਿਆਂ ਨੂੰ ਜੁਆਇਨ ਕਰਾਇਆ, ਬਾਕੀ ਸਾਰਾ 33-3400 ਦੇ ਕਰੀਬ ਉਹ ਪੋਸਟਾਂ ਅਜੇ ਤੱਕ ਉਵੇਂ ਹੀ ਖਾਲੀ ਪਈਆਂ ਨੇ। ਸਾਨੂੰ 3 ਸਾਲ ਹੋ ਗਏ, ਅਕਤੂਬਰ ਦੇ ਵਿੱਚ ਭਰਤੀ ਆਈ ਸੀ।
ਬੇਟੇ ਮੇਰੀ, ਮੈਂ ਤਾਂ ਮਿਨਿਸਟਰ ਨਾਲ, ਚੀਫ ਮਿਨਿਸਟਰ ਨਾਲ ਗੱਲ ਕਰਦਾ, ਮੇਰਾ ਮਹਿਕਮਾ ਨਹੀਂ।
ਤੁਹਾਨੂੰ ਅਸੀਂ ਮਿਲਣ ਆਏ ਸੀ, ਅਸੀਂ ਸੈਕਟਰੀਏਟ ਮਿਲਣ ਆਏ ਸੀ। ਤੁਸੀਂ ਇਹ ਕਹਿ ਕੇ ਜਵਾਬ ਦਿੱਤਾ ਵੀ ਤੁਹਾਡਾ ਇਹ, ਅਸੀਂ ਕਿਉਂਕਿ ਬਠਿੰਡੇ ਤੋਂ ਬਿਲੋਂਗ ਕਰਦੇ ਸੀ, ਸਾਡੇ ਨਾਲ ਸਾਥੀ ਸੀਗੇ, ਤੇ ਉਦੋਂ ਜਦੋਂ ਮਿਲਣ ਆਇਆ ਤੁਸੀਂ ਕਿਹਾ ਵੀ ਅਸੀਂ ਇਹਨਾਂ ਨੂੰ ਨਹੀਂ ਮਿਲਣਾ ਜੀ, ਕਿਉਂਕਿ ਦੇਖੋ ਹੈ ਤਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਹੋ ਨਾ ਜੀ ਤੁਸੀਂ।
ਫਾਈਲ ਦਾ ਕੰਮ ਹੈ ਨਾ ਸਰ, ਅੱਜ ਦਾ ਦਿਨ ਮੰਗਿਆ ਇਹਨਾਂ ਨੇ ਸਾਡੇ ਤੋਂ।
80 ਦਿਨ ਹੋ ਗਏ ਅਸੀਂ ਇੱਥੇ
ਸਰ, 80 ਦਿਨ ਹੋ ਗਏ, ਇੰਨੀ ਠੰਡ 'ਚ ਅਸੀਂ ਬੈਠੇ ਹੋਏ ਹਾਂ ਬਾਹਰ।
ਕਿਉਂਕਿ ਸਾਨੂੰ ਇਹ ਜਿਹੜੀ ਪੰਜਾਬ ਸਰਕਾਰ ਦੀ ਆਮ ਆਦਮੀ ਪਾਰਟੀ ਦੀ ਪਹਿਲੀ ਭਰਤੀ ਸੀ 994 ਤੇ ਅੱਜ ਸਾਨੂੰ ਹਾਂਜੀ ਸਰ।
ਟੀਚਰ ਤੁਸੀਂ?
994 ਤੇ ਅੱਜ ਇੱਥੇ ਬੈਠੇ ਨੂੰ ਵੀ ਸਾਨੂੰ 80 ਦਿਨ ਹੋ ਗਏ। ਤੇ ਪੰਜਾਬ ਸਰਕਾਰ ਜਦੋਂ, ਤੁਹਾਨੂੰ ਪਤਾ ਹੀ, ਜਦੋਂ ਸੱਤਾ ਦੇ ਵਿੱਚ ਆਈ ਹੈ ਤੇ ਬਹੁਤ ਸਾਰੇ ਬੇਰੁਜ਼ਗਾਰ ਸਾਡੇ ਚੋਂ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਲਿਆਉਣ ਦੇ ਵਿੱਚ ਬਹੁਤ ਯੋਗਦਾਨ ਪਾਇਆ। ਤੇ ਅੱਜ ਸਾਨੂੰ ਕਿੰਨਾ ਸਮਾਂ ਹੋ ਗਿਆ ਤੇ ਤੁਹਾਡੇ ਸੁਣਨ ਦੇ ਵਿੱਚ ਇਹ ਬੜੀ ਹੈਰਾਨੀ ਦੀ ਗੱਲ ਹੋਊਗੀ ਕਿ ਸਾਡੇ ਬੇਰੁਜ਼ਗਾਰ ਅਧਿਆਪਕ 5994 ਜਦੋਂ ਮੁੱਖ ਮੰਤਰੀ ਦੇ ਸ਼ਹਿਰ ਦੇ ਵਿੱਚ ਜਾਂਦੇ ਨੇ ਤੇ 5-5 ਦਿਨ ਇਹਨਾਂ ਨੂੰ, 5 ਰਾਤਾਂ 6 ਦਿਨ ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕੱਟ ਕੇ ਆਏ ਨੇ।
ਨਹੀਂ, ਕਿੰਨੇ ਬੱਚੇ ਹੋਣੇ?
ਇਹ ਉਹ ਬੱਚੇ ਨੇ। 2500 ਬੰਦਾ ਜੁਆਇਨ ਕਰਿਆ, ਬਾਕੀ ਸਾਰੇ ਬੰਦੇ ਅਜੇ ਰਹਿੰਦੇ ਆ।
ਸਰ, ਸਾਰੇ ਅਸੀਂ ਕੁੜੀਆਂ ਦੇ ਸਮੇਤ ਇੱਥੇ ਸੜਕਾਂ ਤੇ ਸੋ ਰਹੇ ਆ। ਕੋਈ ਸਰਕਾਰ ਦਾ ਨੁਮਾਇੰਦਾ ਅਜੇ ਤੱਕ ਇੱਥੇ ਨਹੀਂ ਪਹੁੰਚਿਆ ਸਾਡੇ।
ਈਟੀਟੀ?
ਈਟੀਟੀ 5994। ਇਹ ਸਾਰੀਆਂ ਕੱਲੀ ਕੱਲੀ ਕੰਡੀਸ਼ਨ ਜਿਹੜੀ ਪੰਜਾਬ ਸਰਕਾਰ ਨੇ ਲਾਈ ਆ, ਉਹ ਸਾਰੀ ਕਲੀਅਰ ਆ, ਭਾਵੇਂ ਟੈਸਟ ਹੋਵੇ ਕੋਈ ਵੀ।
ਚਾਰ ਪੇਪਰ ਸਰ ਪਾਸ ਕੀਤੇ ਨੇ।
ਚਾਰ ਪੇਪਰ ਪਾਸ ਕਰਤੇ ਆ।
ਡਾਕੂਮੈਂਟ ਵੈਰੀਫਿਕੇਸ਼ਨ ਸਾਡੀ ਹੋ ਚੁੱਕੀ ਹੈ ਜੀ।
ਕਰਾਏ ਬੱਚੇ। ਜੇ ਗੱਲ ਕਰਦੇ ਆ ਸਿੱਖਿਆ ਕ੍ਰਾਂਤੀ ਦੀ, ਸਕੂਲਾਂ ਦੇ ਵਿੱਚ ਹਜੇ ਸਕੂਲ ਖਾਲੀ ਪਏ ਨੇ। ਕਈ ਵਾਰੀ ਕਹਿ ਜਾਂਦੇ ਆ ਸਰਪਲਸ ਹੋ ਗਏ। ਅਸੀਂ ਬਾਈ ਨੇਮ ਐਕਸਲ ਲਿਸਟ ਕੱਢ ਕੇ ਵੀ ਪੰਜਾਬ ਸਰਕਾਰ ਨੂੰ ਪੇਸ਼ ਕਰਨ ਦੇ ਤੇ ਸਾਡੇ ਨਾਲ ਬਾਈ ਟਾਕ ਗੱਲ ਕਰਨ ਤਾਂ ਸਕੂਲ ਖਾਲੀ ਪਏ ਆ ਜੀ ਅਜੇ ਸਕੂਲ। ਇਹ ਗੱਲ ਕੋਈ ਨਹੀਂ ਹੈਗੀ ਕਿ ਸਕੂਲ ਅਸੀਂ ਇਹਨਾਂ ਨੇ ਸਰਪਲਸ ਕਰਤੇ, ਉਹ ਸਿਰਫ ਹੋਰਡਿੰਗਾਂ ਦੇ ਵਿੱਚ ਹੁੰਦਾ ਜੀ।
ਸਰ।
ਪਾਸੇ ਦੀ ਲਾ ਤੇ ਹੋਰ ਲਾ ਲੇ, ਕਿਵੇਂ ਲਾ ਲੇ, ਕੀ ਲਾ
ਨਹੀਂ, ਨਹੀਂ।
ਲਾਏ ਨਹੀਂ।
ਮੀਟਿੰਗ ਵੀ ਨਹੀਂ ਕਰਦੇ।
ਨਹੀਂ ਲਾਏ ਨਹੀਂ ਸਰ।
ਸਰ, ਲਾਏ ਨਹੀਂ। ਭਰਤੀ ਪੂਰੀ ਨਹੀਂ ਕਰੀ।
ਬਸ, ਬਸ। 5994 ਪੋਸਟਾਂ ਸੀ, ਉਹਦੇ ਵਿੱਚੋਂ ਸਿਰਫ 2500 ਬੰਦਿਆਂ ਨੂੰ ਜੁਆਇਨ ਕਰਾਇਆ, ਬਾਕੀ ਸਾਰਾ 33 3400 ਦੇ ਕਰੀਬ ਆ। ਉਹ ਪੋਸਟਾਂ ਅਜੇ ਤੱਕ ਉਵੇਂ ਹੀ ਖਾਲੀ ਪਈਆਂ ਨੇ। ਸਾਨੂੰ 3 ਸਾਲ ਹੋ ਗਏ, ਅਕਤੂਬਰ ਦੇ ਵਿੱਚ ਭਰਤੀ ਆਈ ਸੀ।
ਬੇਟੇ ਮੇਰੀ, ਮੈਂ ਤਾਂ ਮਿਨਿਸਟਰ ਨਾਲ, ਚੀਫ ਮਿਨਿਸਟਰ ਨਾਲ ਗੱਲ ਕਰਦਾ, ਮੇਰਾ ਮਹਿਕਮਾ ਨਹੀਂ।
ਨਹੀਂ, ਮਹਿਕਮਾ ਨਹੀਂ, ਇਹ ਗੱਲ ਮੈਨੂੰ
ਮੇਰਾ ਆਪਦੇ ਮਹਿਕਮੇ 'ਚ ਅਸੀਂ ਜਿੰਨਾ ਵੀ ਵੱਧ ਤੋਂ ਵੱਧ ਕਰ ਸਕਦੇ, ਮੈਂ ਤਾਂ ਹਰ ਇੱਕ ਗੱਲ
ਫਿਰ ਅੱਜ
ਤੁਹਾਡੀ ਭੈਣੇ ਇੱਕ ਮਿੰਟ, ਤੁਹਾਡੀ ਅਸੀਂ ਨਾ ਤੁਹਾਨੂੰ ਅਸੀਂ ਮਿਲਣ ਆਏ ਸੀ, ਅਸੀਂ ਸੈਕਟਰੀਏਟ ਮਿਲਣ ਆਏ ਸੀ।
ਦਿਓ, ਦਿਓ ਬੇਟਾ।
ਤੁਸੀਂ ਇਹ ਕਹਿ ਕੇ ਜਵਾਬ ਦਿੱਤਾ ਵੀ ਤੁਹਾਡਾ ਇਹ, ਅਸੀਂ ਕਿਉਂਕਿ ਬਠਿੰਡੇ ਤੋਂ ਬਿਲੋਂਗ ਕਰਦੇ ਸੀ, ਸਾਡੇ ਨਾਲ ਸਾਥੀ ਸੀਗੇ, ਤੇ ਉਦੋਂ ਜਦੋਂ ਮਿਲਣ ਆਇਆ ਤੁਸੀਂ ਕਿਹਾ ਵੀ ਅਸੀਂ ਇਹਨਾਂ ਨੂੰ ਨਹੀਂ ਮਿਲਣਾ ਜੀ, ਕਿਉਂਕਿ ਦੇਖੋ ਹੈ ਤਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਹੋ ਨਾ ਜੀ ਤੁਸੀਂ।
ਮੇਰੀ ਤਾਂ ਗੱਲ ਸੁਣ, ਮੈਂ ਕਦੇ ਵੀ ਨਹੀਂ ਕਿਹਾ ਕਿ ਉਹ ਨਹੀਂ ਬੇਟਾ, ਮੇਰੀ ਗੱਲ ਸੁਣ, ਐਵੇਂ ਕਿਸੇ ਨੇ ਕਹਿਤਾ ਨਾ, ਮੈਂ ਤਾਂ ਹਰੇਕ ਨੂੰ ਮਿਲ ਲੈਣਾ ਨਾ, ਮੈਨੂੰ ਹੁਣ ਮਿਲਣ ਨੂੰ ਮੈਨੂੰ ਕੀ ਹੋ ਗਿਆ ਜਾਂ ਮੇਰਾ ਕੁਝ ਨੂਨ ਢਲ ਗਿਆ?
ਨਹੀਂ, ਜਵਾਬ ਦਿੱਤਾ ਗਿਆ ਸੀ। ਪਤਾ ਕੀ ਹੈ?
ਮੈਂ ਹਰ ਪਰ ਮੇਰੇ ਕੋਲੇ ਉਹ ਨਹੀਂ, ਮੈਂ ਜੇ ਉਹ ਉਹਨਾਂ ਨੂੰ ਗੱਲ ਉਹਨਾਂ ਤੱਕ ਕਰ
ਮਹਿਕਮੇ ਨਹੀਂ, ਹਾਂਜੀ, ਤੁਸੀਂ ਨੁਮਾਇੰਦੇ ਤਾਂ ਹੈਗੇ ਹੋ ਪੰਜਾਬ ਦੇ ਚੁਣੇ ਹੋਏ ਆ, ਬਠਿੰਡੇ ਦੇ ਬਹੁਤ ਸਾਰੇ
ਮੇਰੀ ਗੱਲ ਸੁਣ, ਮੈਂ ਇਹ ਨਹੀਂ ਗੱਲ ਕਰਦਾ, ਇਹ ਜਿਹੜੀ ਗੱਲ ਤੁਸੀਂ ਐਵੇਂ ਨਹੀਂ ਕਰੀ ਦੀ ਹੁੰਦੀ। ਪਰ ਮੈਂ ਤੁਸੀਂ ਅੱਜ ਤੱਕ ਕਦੇ ਵੀ ਕਿਸੇ ਨੂੰ ਜਵਾਬ ਨਹੀਂ ਇੱਕ ਇੱਕ ਬੰਦਾ ਵੀ ਮੇਰੀ ਤੁਸੀਂ ਲਿਆਓ ਫਾਈਲ ਵਿਖਾਓ, ਮੈਂ ਦੇ ਦਾਂ।
ਸਰ, ਤੁਸੀਂ ਫੋਨ ਕਰੋ ਸਰ ਉਹਨਾਂ ਨੂੰ। ਸਰ, ਅਸੀਂ ਇੱਥੇ ਬਾਹਰ
ਸਾਡੀ ਜਿਹੜੀ ਫਾਈਲ ਦਾ ਕੰਮ ਹੈ ਨਾ ਸਰ, ਅੱਜ ਦਾ ਦਿਨ ਮੰਗਿਆ ਇਹਨਾਂ ਨੇ ਸਾਡੇ ਤੋਂ।
80 ਦਿਨ ਹੋ ਗਏ ਅਸੀਂ ਇੱਥੇ
ਸਰ, 80 ਦਿਨ ਹੋ ਗਏ, ਇੰਨੀ ਠੰਡ 'ਚ ਅਸੀਂ ਬੈਠੇ ਹੋਏ ਹਾਂ ਬਾਹਰ।
ਫੋਟੋ ਦਾ ਹੀ ਨਹੀਂ, ਗੱਲ ਕਰੋ।
ਸਰ, ਗੱਲ ਕਰੋ ਤੁਸੀਂ।
ਨਹੀਂ ਇੱਕ ਨਾ ਇੱਕ ਮੈਨੂੰ ਵੇਖੋ।
ਨਹੀਂ ਸਰ, ਤੁਸੀਂ ਕਹਿ ਰਹੇ ਹੋ ਵੀ
ਤੁਹਾਨੂੰ ਤਾਂ ਸਾਡੇ ਤੇ ਬਹੁਤ ਵੱਡਾ ਇਤਰਾਜ਼ ਆ, ਪਰ ਮੈਨੂੰ ਵੀ ਬਹੁਤ, ਮੈਂ ਤਾਂ ਇੱਕ ਬੰਦੇ ਨੂੰ ਵੀ ਮਿਲ ਲੈਣਾ। ਮੈਂ ਇਹ ਨਹੀਂ ਕਿਹਾ ਵੀ ਨਹੀਂ ਮੈਂ ਉਹਨਾਂ ਨੂੰ ਮਿਲਣਾ। ਮੈਂ ਇਹ ਜ਼ਰੂਰ ਕਿਹਾ ਵੀ ਮੇਰਾ ਤਾਂ ਨਹੀਂ ਯਾਰ ਇਹ ਕੰਮ, ਕੰਮ ਉਹਨਾਂ ਦਾ ਹੈਗਾ ਇਹ ਗੱਲ।
ਨਹੀਂ ਸਰ, ਜਿਵੇਂ
ਤੁਹਾਡਾ ਕੰਮ ਨਹੀਂ ਹੈਗਾ, ਪਰ ਤੁਸੀਂ ਕਰਵਾ ਸਕਦੇ ਹੋ ਨਾ, ਕਰਵਾ
ਗੱਲ ਲੈ ਕੇ ਜਾਓ।
ਬੇਟਾ, ਮੈਂ ਇਹ ਕਹਿ ਲਿਆ ਵੇ, ਪਰ ਨਾ ਇਹ ਗੱਲ ਕਹਿੰਦੇ ਨੇ ਵੀ ਕਹਿੰਦੇ ਅਸੀਂ ਤਾਂ ਮਿਲਣਾ ਹੀ
ਅਸੀਂ ਬੜੇ ਦੁਖੀ ਆ ਅਸੀਂ, ਸਾਨੂੰ 3 ਸਾਲ ਹੋ ਗਏ ਨੇ ਬਾਹਰ
ਤੂੰ ਕਹਿ ਗਿਆ, ਮੈਂ ਕਹਿੰਦਾ ਨਹੀਂ ਯਾਰ, ਤੇਰੀ ਗੱਲ ਮੰਨੀ ਜਾਊ ਤੇ ਮੇਰੀ ਗੱਲ ਨਹੀਂ ਮੰਨੀ ਜਾ ਸਕਦੀ? ਮੈਂ ਐਵੇਂ ਪਲੀਜ਼ ਮੇਰੀ ਗੱਲ ਸੁਣ, ਮੈਂ ਕਹਿੰਦਾ ਵੀ ਮੈਂ ਜਵਾਬ ਦਿੰਦਾ ਹੀ ਨਹੀਂ, ਤੁਸੀਂ ਇਕੱਲਾ ਕਿਸੇ ਪ੍ਰਤਿਆ ਕੇ ਆ ਕੇ ਵੇਖ।
ਤੁਸੀਂ ਤਾਂ ਨੁਮਾਇੰਦੇ। ਨਹੀਂ, ਫੋਨ ਤੁਸੀਂ ਤਾਂ ਚੱਕਿਆ ਨਹੀਂ ਹੋਣਾ ਤੁਹਾਡੇ ਡਿਪਾਰਟਮੈਂਟ ਦੇ ਵਿੱਚ ਉਹਨਾਂ ਨੇ ਮਨਾ ਕੀਤਾ।
ਸਾਡੇ ਸਾਹਮਣੇ ਸਾਡੀ ਰਿਕਵੈਸਟ ਮੰਨੋ, ਅਸੀਂ
ਕਿਸੇ ਵੀ ਕਿਸੇ ਯਾਰ, ਮੇਰੀ ਆਹੀ ਗੱਲ ਹੈ।
ਸਰ, ਅਸੀਂ ਤੁਹਾਡੀ ਬੇਟੀ ਵਰਗੇ ਆ ਨਾ।
ਨਹੀਂ ਨਹੀਂ ਬ੍ਰਦਰ, ਐ ਨਾ ਕਰੋ ਯਾਰ।
ਦੇਖੋ ਸਰ, ਮੇਨ
ਯਾਰ ਤਾਂ ਪਾਏ ਤਾਂ ਪਾਏ, ਗੱਲ ਵੱਖਰੀ ਹੈ, ਤੂੰ ਜਿਹੜੀ ਗੱਲ ਮੇਰੇ ਨਾਲ ਕਰਨੀ ਉਹ ਕਰਨੀ।
ਸਰ ਇੱਕ
ਨਹੀਂ ਸਰ, ਤੁਸੀਂ ਕਹਿ ਰਹੇ ਹੋ ਵੀ ਅਸੀਂ
ਫਿਰ ਤੂੰ ਐ ਕਰਨ ਦੇ ਥੋੜਾ ਵੀ ਐ ਘੇਰ ਕੇ ਖੜ ਜਾਊ।
ਚਲੋ ਕੋਈ
ਗੱਲ ਨਹੀਂ ਕਰੀ
ਨਹੀਂ, ਆਹ ਤਾਂ ਕੋਈ ਗੱਲ ਨਹੀਂ ਹੈਗੀ। ਨਹੀਂ।
ਮੇਰੀ ਤਾਂ ਗੱਲ ਇੱਕ ਤਾਂ ਪਹਿਲੀ ਗੱਲ ਤੁਸੀਂ ਕਦੇ ਕਹਿੰਦੇ ਵੀ ਮੈਂ ਤਾਂ ਮਿਲਣਾ ਹੀ ਨਹੀਂ, ਮੈਂ ਇਹ ਕਹਿ ਹੀ ਨਹੀਂ ਸਕਦਾ ਯਾਰ, ਮੈਂ ਤਾਂ
ਤੁਸੀਂ ਥੋੜੀ ਕਹੋਗੇ ਜੀ, ਤੁਹਾਡੇ ਡਿਪਾਰਟਮੈਂਟ ਦੇ ਵਿੱਚੋਂ ਗੱਲ ਕਹੀ ਗਈ ਹੈ ਜਿਹੜੇ ਉੱਪਰ ਤੁਹਾਡੇ ਜ਼ੋਨਾਂ
ਜਦੋਂ ਮਰਜ਼ੀ ਆ, ਮੇਰੀ ਗੱਲ ਜਦੋਂ ਮਰਜ਼ੀ ਬੇਟਾ, ਮੇਰੀ ਤੁਸੀਂ ਧੀਆਂ ਪੁੱਤ ਆ ਗਿਆ ਮੇਰੀ ਤਾਂ ਪੁੱਤ, ਇੱਕ ਗੱਲ ਤਾਂ ਇੱਕ ਗੱਲ ਇੱਕ ਜਣਾ ਤੁਸੀਂ ਮੇਰੇ ਨਾਲ ਗੱਲ ਕਰੋ, ਮੈਂ ਇਕੱਲਾ ਬੋਲਦਾ।
ਇੱਕ ਜਣਾ ਹੀ ਬੋਲ, ਇੱਕ ਇੱਕ ਜਣਾ ਬੋਲ।
ਜਿਹੜਾ ਮਰਜ਼ੀ ਮੇਰੇ ਤੁਸੀਂ ਪਰਤੇ ਆ ਕੇ ਵੇਖ ਲਓ।
ਹਾਂਜੀ।
ਹੁਣ ਵੀ 56 46 17 ਤੇ ਜਾ ਕੇ ਗੱਲ ਕਰਕੇ ਵੀ ਕੋਈ ਮਿਲਣ ਵਾਲਾ ਆਇਆ, ਮੈਂ ਕਿਹਾ ਵੀ ਆ ਜਾਣ ਦੇ, ਤਾਂ ਮੈਂ ਤਾਂ ਕਦੇ ਕਿਸੇ ਨੂੰ ਰੋਕਦਾ ਹੀ ਨਹੀਂ।
ਸਰ, ਹੁਣ ਸਾਡੇ
ਜੇ ਮੈਂ ਉਹ ਮੈਂ ਤੁਹਾਡੇ
ਸਰ, ਕੋਈ ਰਿਕੁਐਸਟ
ਸਾਡੀ ਗੱਲ ਪਹੁੰਚਾਓ ਜੀ।
ਤੁਹਾਡੀ ਇਹ ਗੱਲ ਮਸਲੇ ਹੱਲ ਕਰਨ ਵਾਸਤੇ ਮੈਂ ਜਿਹੜੀ ਹੈ ਮੈਂ ਆਪਦੇ ਵੱਲੋਂ ਕੋਸ਼ਿਸ਼ ਕਰਦਾ ਉਹਨਾਂ ਨਾਲ।
ਤੁਸੀਂ ਗੱਲ
ਬਸ ਆਹ ਗੱਲ ਮੇਰਾ ਫਰਜ਼ ਹੈ ਤੇ ਪਰ ਇਹ ਨਾ ਨਾ ਕਹੋ।
ਸਰ, ਹੁਣੇ ਕਾਲ ਕਰਦੇ ਸਾਨੂੰ ਵੀ।
ਬੇਟਾ, ਮੈਂ ਤਾਂ ਆਹੀ ਜਾ ਕੇ ਦੇਣੀ, ਇਹਨੂੰ ਰਿਕਮੈਂਡ ਕਰਕੇ ਦੇਣੀ।
ਤੁਸੀਂ ਕਾਲ ਕਰ ਦਿਓ।
ਫਾਈਲ ਹੈ ਨਾ।
ਸਾਡੇ ਸਾਹਮਣੇ ਕਾਲ ਕਰ ਲਓ ਇੱਕ ਵਾਰ ਸਰ, ਪਲੀਜ਼।
ਫਾਈਲ ਦੇ ਦਾਂਗੇ ਸਰ, ਤੁਸੀਂ ਉਹ ਕਹੋ ਨਾ ਵੀ ਅੱਜ
ਸਰ, ਤੁਸੀਂ ਕਹਿ ਤਾਂ ਸਕਦੇ
ਅੱਜ ਦਾ ਦਿਨ।
ਸਾਡੇ ਸਾਹਮਣੇ ਕਾਲ ਤਾਂ ਕਰ ਦਿੰਦੇ।
ਜਦੋਂ ਮੈਂ ਤੁਹਾਨੂੰ ਆਖਿਆ ਮੈਂ ਲਿਖ ਦਿੰਦਾ, ਇਹਦੇ ਤੇ ਲਿਖ ਦਿੰਦਾ, ਇਹ ਬਜਾ ਕੇ ਭੇਜ ਦੇਣਾ ਲੈ।
ਤੁਸੀਂ ਕਾਲ ਕਰ ਦਿਓ ਸਾਡੇ ਨਾਲ, ਹਾਂਜੀ।
ਚਲੋ ਮਾਫ ਕਰ ਦਿੰਦੇ ਆ।
ਨਹੀਂ ਨਹੀਂ ਸਰ, ਸਰ ਨੂੰ ਦੇ ਸਰ, ਚਲੋ ਜਿਵੇਂ
ਮਾਰਕ ਕਰ ਦੇਣਾ, ਕੋਈ ਗੱਲ ਨਹੀਂ।
ਨਹੀਂ, ਮੈਂ ਆਪਦੇ ਦਫ਼ਤਰ ਚੋਂ ਉਧਰੋਂ ਉਧਰ ਭੇਜ ਨੰਬਰ ਲਾ ਕੇ ਭੇਜ ਦਿੰਦੇ ਹੁੰਦੇ ਆ।
ਹਾਂਜੀ, ਮਾਰਕ ਕਰਕੇ ਦੇ ਦਿਓ।
ਨਹੀਂ ਸਰ, ਤੁਸੀਂ ਆਪ ਹੀ ਦੇ ਦਿਓ, ਫਿਰ ਭੇਜ ਦਿਓ ਮਾਰ ਕਰਕੇ।
ਉਹ ਮਾਰਕ ਕਰਕੇ ਭੇਜ
ਬੇਟਾ, ਮੇਰੀ ਗੱਲ ਤੁਸੀਂ ਸਮਝਦੇ ਨਹੀਂ। ਅਸੀਂ ਆਪ ਦਾ ਨੰਬਰ ਲਾ ਕੇ ਉੱਥੋਂ ਡਾਕ ਉਧਰ ਭੇਜਣੀ ਹੁੰਦੀ ਹੈ ਨਾਲ ਦੀ ਨਾਲ। ਮੈਂ ਤਾਂ ਤੁਹਾਡੇ ਸਾਹਮਣੇ ਰეკਮੈਂਡ ਕਰ ਦੇਣਾ, ਉੱਥੇ ਨੰਬਰ ਲਾ ਕੇ ਭੇਜ। ਕੋਈ ਨਹੀਂ, ਮੈਂ ਹੁਣੇ ਭੇਜ ਦਿੰਦਾ।
ਠੀਕ।
ਮੈਂ ਸੈਕਟਰੀ ਚੱਲਿਆ। ਐ ਨਾ ਕਰਿਆ ਕਰੋ ਤੁਸੀਂ ਸਾਡੇ ਜਵਾਕਾਂ ਦੇ। ਮੈਂ ਤਾਂ ਜਿੰਨਾ ਵੇਖੋ, ਮੈਂ ਤਾਂ ਹਰੇਕ ਦੀ ਗੱਲ ਸੁਣ ਕੇ ਜਿਹੜਾ
ਸਰ, ਸਾਨੂੰ ਤੁਹਾਡੇ ਤੋਂ ਉਮੀਦ ਨਹੀਂ ਆਈ, ਅਸੀਂ ਤੁਹਾਡੇ ਕੋਲ ਆਏ ਆ ਸਰ।
ਸਾਡਾ ਕੰਮ ਕਰ ਦਿਓ।
ਬਸ।